ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਤੇ ਨਾ ਅੱਜ ਬਾਈ ਜਿੱਥੇ ਆਪਾਂ ਆਏ ਹੋਏ ਆ, ਇੱਕ ਬਾਈ ਦਾ ਕਲੀਨਿਕ ਹੈ, ਬਹੁਤ ਘੈਂਟ ਕਲੀਨਿਕ ਹੈ। ਆਪਾਂ ਅੱਜ ਉੱਥੇ ਆਏ ਹੋਏ ਆ। ਪਹਿਲਾਂ ਤਾਂ ਬਾਈ ਆ ਮਾੜਾ ਬੋਰਡ ਦਿਖਾ ਦੇ। ਆਹ ਬੋਰਡ ਦੇਖ ਲਓ, ਮੰਗਲ ਫਿਜੀਓਥੈਰੇਪੀ ਕਲੀਨਿਕ ਹੈ ਬਾਈ ਦਾ। ਇਹਦੀ ਮੈਂ ਲੋਕੇਸ਼ਨ ਦੱਸਦਾ ਵੀ ਹੈ ਕਿੱਥੇ। ਇੱਧਰਲੀ ਸਾਈਡ ਬਾਈ ਆਪਣਾ ਸਰਕਾਰੀ ਹਸਪਤਾਲ ਰਹਿ ਗਿਆ ਤੇ ਇਹਦੇ ਲੋ ਬਾਈ ਜਿਹੜਾ ਇਹ ਨਾ ਤੁਹਾਨੂੰ ਦਿਖਾ ਰਹੇ ਸੀ, ਇੱਧਰ SBI bank ਹੈ ਤੇ ਆਹ ਰਹਿ ਜਾਂਦਾ ਬਾਈ ਸੰਤੋਸ਼ੀ ਮਾਤਾ ਦਾ ਮੰਦਿਰ। ਇਹਦੇ ਸਾਹਮਣੇ ਬਾਈ ਦਾ ਕਲੀਨਿਕ ਆ, ਤੁਸੀਂ ਦੇਖ ਸਕਦੇ ਹੋ ਬੋਰਡ ਮੇਰੇ ਤੇ। ਕਿਸੇ ਨੂੰ ਵੀ ਬਾਈ ਪ੍ਰੋਬਲਮ ਹੈ, ਆਜੋ ਆਪਾਂ ਬਾਈ ਨਾਲ ਮਿਲਾਉਣੇ ਆ। ਕਿਸੇ ਨੂੰ ਗੋਡਿਆਂ ਦੀ ਪ੍ਰੋਬਲਮ ਹੈ, ਕਿਸੇ ਦੇ ਜੁਆਇੰਟ ਦੁਖਦੇ ਆ ਜਾਂ ਕੋਈ ਵੀ ਸਰੀਰਕ ਸੰਬੰਧੀ ਤੁਹਾਨੂੰ ਪ੍ਰੋਬਲਮ ਹੈ, ਬਾਈ ਦਾ ਪੱਕਾ ਇਲਾਜ ਹੈ। ਤੇ ਬਾਈ ਦੀ ਜਿਹੜੀ ਕਲੀਨਿਕ ਆ ਉਹ ਸਾਹਮਣੇ ਰਹਿ ਜਾਂਦਾ, ਬੋਰਡ ਸਾਹਮਣੇ ਆ। ਤੇ ਆਪਾਂ ਬਾਈ ਹੋਰਾਂ ਨਾਲ ਮਿਲਦੇ ਆ ਅੱਗੇ ਜਾ ਕੇ। ਆ ਮਾੜੀ ਕੁ ਬਾਈ ਕਲੀਨਿਕ ਦੇ ਉੱਤੇ ਨਜ਼ਰ ਮਰਵਾ ਦੇ ਤੇ ਆਹ ਬਾਈ ਹੋਰਾਂ ਦਾ ਨੰਬਰ ਹੈ, ਠੀਕ ਹੈ। ਆਹ ਕਲੀਨਿਕ ਰਹਿ ਜਾਂਦਾ, ਬਾਈ ਹੋਰੀ ਆਪ ਅੰਦਰ ਬੈਠੇ ਆ, ਬਾਈ ਹੋਰਾਂ ਨਾਲ ਮਿਲਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੋ? ਬਸ ਵਧੀਆ। ਆਜੋ ਬਾਈ ਕੋਲ ਅੰਦਰ ਦਿਖਾ ਦਈਏ ਮਾੜਾ ਜਿਹਾ। ਆਹ ਬਾਈ ਮਸ਼ੀਨਾਂ ਰਹਿ ਜਾਂਦੀਆਂ ਨੇ ਬਾਈ ਕੋਲੇ, ਠੀਕ ਹੈ। ਕਿਸੇ ਬੱਚਾ ਗਰਦਨ ਨਹੀਂ ਖੜਾ ਰਿਹਾ ਜਾਂ ਗੋਡੇ ਨਵੇਂ ਪਵਾਏ ਆ ਕਿਸੇ ਦਾ ਪਿੱਛੋਂ ਜਾਂ ਨੈਕ ਦੁਖਦਾ ਗਾ ਹਨਾ, ਤੇ ਆਹ ਲੇਜ਼ਰ ਆ ਗਈ। ਤੇ ਬਾਕੀ ਬਾਈ ਦਾ ਕਲੀਨਿਕ ਹੈ ਤੇ ਬਾਈ ਨਾਲ ਤੁਸੀਂ ਆ ਕੇ ਸੰਪਰਕ ਕਰ ਸਕਦੇ ਹੋ। ਮਾਨਸਾ ਦੇ ਵਿੱਚ ਇਹ ਰਹਿ ਜਾਂਦੀ ਹੈ ਜਿਹੜਾ ਕਲੀਨਿਕ ਆ ਬਾਈ ਦਾ। ਕਿਸੇ ਨੇ ਵੀ ਗੱਲ ਕਰਨੀ ਹੈ ਬਾਈ ਜੀ, ਆਪਾਂ ਨੰਬਰ ਦੇ ਦਾਂਗੇ ਤੁਹਾਨੂੰ, ਉਹਦੇ ਉੱਤੇ ਗੱਲ ਕਰ ਲਿਓ। ਬਾਈ ਹੋਰਾਂ ਦੀ ਬਹੁਤ ਵੱਡੀ ਗੱਲ ਹੈ ਵੀ ਨਾ ਤਾਂ ਬਾਈ ਹੋਰੀ ਬਾਰੇ ਲਾਉਂਦੇ ਆ ਤੇ ਨਾ ਹੀ ਕੋਈ ਮੈਡੀਸਨ ਦਿੰਦੇ ਆ, ਬਿਨਾਂ ਮੈਡੀਸਨ ਤੋਂ ਇਲਾਜ ਆ ਬਾਈ ਹੋਰਾਂ ਕੋਲੇ। ਮੇਰੇ ਪਿੱਛੇ ਬਾਈ ਮਸ਼ੀਨਾਂ ਤੁਸੀਂ ਦੇਖ ਸਕਦੇ ਹੋ ਬਾਈ ਹੋਰਾਂ ਨੇ ਪਈਆਂ। ਨਹੀਂ ਅੱਜ ਕੱਲ੍ਹ ਕੀ ਕਰਦੇ ਜਿਹੜੇ ਹੋਰ ਹੈ, ਉਹੀ ਕਰਦੇ ਆ, ਗੋਲੀਆਂ ਦੇ ਦਿੰਦੇ ਆ ਜ਼ਿਆਦਾ ਜਾਂ ਬਾਰੇ ਲਾ ਦਿੰਦੇ ਆ, ਜਿਹਦੇ ਨਾਲ ਕਿ ਆਪਣੀਆਂ ਨਾੜਾਂ ਨੂੰ ਪ੍ਰੋਬਲਮ ਆ ਜਾਂਦੀ ਹੁੰਦੀ ਹੈ। ਤੇ ਇਹ ਬਾਈ ਬਿਨਾਂ ਬਾਰਿਆਂ ਤੋਂ, ਬਿਨਾਂ ਕੋਈ ਡਾਕਟਰੀ ਨਸ਼ੇ ਦੀ ਦਵਾਈਆਂ ਤੋਂ ਬਿਨਾਂ ਬਾਈ ਇਹ ਕੰਮ ਕਰਦਾ ਗਾ। ਬਾਈ ਦਾ ਕਾਰਡ ਰਹਿ ਜਾਂਦਾ ਬਾਈ, ਤੁਸੀਂ ਦੇਖੋ ਪੜ੍ਹ ਸਕਦੇ ਹੋ। ਤੇ ਬਾਈ ਜਿਹੜਾ ਇਲਾਜ ਕਰਦਾ ਗਾ, ਆਹ ਬਾਈ ਇਲਾਜਾਂ ਦੇ ਨਾਂ ਨੇ ਆ ਗਏ ਪਿੱਛੇ।